ਬਹੁਤ ਵਾਰ ਅਸੀਂ ਜਦੋਂ ਕਿਸੇ ਨਾਲ ਗੱਲਾਂ ਕਰਦੇ ਹਾਂ ਤਾਂ ਸਾਡੇ ਮੂੰਹ ਵਿੱਚੋਂ ਬਿਨਾਂ ਸੋਚੇ ਸਮਝੇ ਬਹੁਤ ਸਾਰੇ ਸ਼ਬਦ ਨਿਕਲ ਜਾਂਦੇ ਨੇ। ਅਸੀਂ ਕਿਸੇ ਦੀਆਂ ਕਮਜ਼ੋਰੀਆਂ, ਉਸ ਦੀਆਂ ਗਲਤੀਆਂ ਜਾਂ ਫਿਰ ਉਸ ਦੇ ਜੀਵਨ ਦੇ ਦੁੱਖਾਂ 'ਤੇ ਹਾਸਾ ਕਰ ਦਿੰਦੇ ਹਾਂ। ਪਰ ਕਦੇ ਸੋਚਿਆ ਹੈ ਕਿ ਉਹੀ ਸ਼ਬਦ ਜੇ ਸਾਡੇ ਬਾਰੇ ਕੋਈ ਕਹਿ ਦੇਵੇ ਤਾਂ ਸਾਨੂੰ ਕਿੰਨਾ ਬੁਰਾ ਲੱਗਦਾ ਹੈ? ਮਨੁੱਖ ਦੀ ਸਭ ਤੋਂ ਵੱਡੀ ਪਰਖ ਇੱਥੇ ਹੀ ਹੁੰਦੀ ਹੈ ਕਿ ਤੁਸੀਂ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਆਪ ਨੂੰ ਦੇਖ ਸਕਦੇ ਹੋ ਜਾਂ ਫਿਰ ਨਹੀਂ। ਇਨਸਾਨੀ ਜੀਵਨ ਵਿੱਚ ਸ਼ਬਦਾਂ ਦੀ ਤਾਕਤ ਬਹੁਤ ਵੱਡੀ ਹੈ। ਸ਼ਬਦ ਰੂਹ ਨੂੰ ਉਠਾ ਵੀ ਸਕਦੇ ਹਨ ਤੇ ਢਾਹ ਵੀ ਸਕਦੇ ਨੇ। ਰੱਬ ਨੇ ਜਦੋਂ ਇਨਸਾਨ ਨੂੰ ਜ਼ੁਬਾਨ ਦਿੱਤੀ ਸੀ, ਉਹ ਦਾਤ ਸੀ ਸੱਚ ਬੋਲਣ ਲਈ, ਪਿਆਰ ਦੇਣ ਲਈ, ਕਿਸੇ ਦਾ ਹੌਸਲਾ ਵਧਾਉਣ ਲਈ। ਪਰ ਅਸੀਂ ਉਸੇ ਜ਼ੁਬਾਨ ਨਾਲ ਕਿਸੇ ਨੂੰ ਦੁਖੀ ਕਰ ਦਿੰਦੇ ਹਾਂ। ਜਦੋਂ ਅਸੀਂ ਕਿਸੇ ਨੂੰ ਮਾੜਾ ਕਹਿੰਦੇ ਹਾਂ, ਅਸੀਂ ਅਸਲ ਵਿੱਚ ਆਪਣੇ ਮਨ ਦੀ ਮਲੀਨਤਾ ਬਾਹਰ ਕਰ ਰਹੇ ਹੁੰਦੇ ਹਾਂ। ਜੋ ਮਨ ਅੰਦਰ ਸ਼ਾਂਤ ਹੈ, ਉਹ ਕਦੇ ਕਿਸੇ ਨੂੰ ਚੁੱਭਦਾ ਸ਼ਬਦ ਨਹੀਂ ਕਹਿੰਦਾ। ਅਕਸਰ ਜਿਹੜੇ ਲੋਕ ਦੂਜਿਆਂ ਦੀਆਂ ਗਲਤੀਆਂ 'ਤੇ ਉਂਗਲ ਚੁੱਕਦੇ ਨੇ, ਉਹ ਆਪਣੇ ਅੰਦਰਲੇ ਅਹੰਕਾਰ ਦੇ ਬੱਝੇ ਹੁੰਦੇ ਨੇ। ਉਹ ਸੋਚਦੇ ਹਨ ਕਿ ਉਹ ਹਰੇਕ ਗੱਲ ਵਿੱਚ ਸਹੀ ਨੇ, ਪਰ ਉਹ ਨਹੀਂ ਜਾਣਦੇ ਕਿ ਉਹਨਾਂ ਦੀ ਇਸ ਬੇਕਾਰ ਦੀਆਂ ਗੱਲਾਂ ਵਿੱਚ ਹੀ ਸਭ ਤੋਂ ਵੱਡੀ ਗਲਤੀ ਛੁਪੀ ਹੁੰਦੀ ਹੈ। ਜਦੋਂ ਤੂੰ ਕਿਸੇ ਨੂੰ ਮਾੜਾ ਕਹਿੰਦਾ ਹੈ, ਤੂੰ ਆਪਣੇ ਆਪ ਨੂੰ ਰੱਬ ਦੇ ਦਰਬਾਰ ਵਿੱਚ ਛੋਟਾ ਕਰ ਲੈਂਦਾ ਹੈ, ਕਿਉਂਕਿ ਰੱਬ ਦੀ ਹਜ਼ੂਰੀ 'ਚੋਂ ਕੋਈ ਵੱਡਾ ਜਾਂ ਛੋਟਾ ਨਹੀਂ, ਉੱਥੇ ਸਿਰਫ ਨਿਮਰਤਾ ਤੇ ਸੱਚ ਦੀ ਕਦਰ ਹੈ। ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ ਸੀ, ਆਪਣੀ ਨਿੰਦਿਆ ਕਰੇ ਸੋ ਆਦਮੀ, ਜੋ ਨਿੰਦਿਆ ਕਰੇ ਸੋ ਮੇਰਾ ਮੀਤ। ਇਹ ਬਚਨ ਸਾਨੂੰ ਸਿਖਾਉਂਦੇ ਹਨ ਕਿ ਜਿਹੜਾ ਆਪਣੀ ਆਤਮਾ ਨੂੰ ਵੇਖ ਕੇ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਨੂੰ ਪਛਾਣਦਾ ਹੈ, ਉਹੀ ਸੱਚਾ ਸਾਧਕ ਹੈ। ਜੋ ਦੂਜਿਆਂ ਦੀ ਨਿੰਦਾ ਕਰਦਾ ਹੈ, ਉਹ ਆਪਣੇ ਹੀ ਮਨ ਦੀ ਗੰਦਗੀ ਨੂੰ ਬਾਹਰ ਸੁੱਟ ਰਿਹਾ ਹੁੰਦਾ ਹੈ। ਜਦੋਂ ਅਸੀਂ ਕਿਸੇ ਨੂੰ ਮਾੜਾ ਕਹਿੰਦੇ ਹਾਂ, ਸਾਡਾ ਮਨ ਉਸ ਗੱਲ ਦਾ ਆਦੀ ਬਣ ਜਾਂਦਾ ਹੈ। ਫਿਰ ਉਹ ਹਰ ਵੇਲੇ ਕਿਸੇ ਨਾ ਕਿਸੇ ਵਿੱਚ ਖੋਟ ਲੱਭਦਾ ਰਹਿੰਦਾ ਹੈ। ਉਹ ਸੋਚਦਾ ਹੈ ਕਿ ਦੁਨੀਆ ਖਰਾਬ ਹੈ, ਲੋਕ ਸਹੀ ਨਹੀਂ, ਪਰ ਅਸਲ ਵਿੱਚ ਖਰਾਬੀ ਉਸਦੇ ਅੰਦਰ ਹੀ ਹੁੰਦੀ ਹੈ। ਜਿਹੜਾ ਮਨ ਸਾਫ਼ ਹੈ, ਉਹ ਹਰ ਕਿਸੇ ਵਿੱਚ ਰੱਬ ਦਾ ਰੂਪ ਵੇਖਦਾ ਹੈ। ਉਸ ਲਈ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਸਾਰੇ ਇੱਕ ਰੱਬ ਦੇ ਪੁੱਤਰ ਹੁੰਦੇ ਨੇ। ਇੱਕ ਇਨਸਾਨ ਨੂੰ ਆਪਣਾ ਚਿਹਰਾ ਸ਼ੀਸ਼ੇ ਵਿੱਚ ਵੇਖਣ ਦੀ ਆਦਤ ਬਣਾਉਣੀ ਚਾਹੀਦੀ ਹੈ, ਪਰ ਸਿਰਫ ਸਰੀਰਕ ਰੂਪ ਵਿੱਚ ਨਹੀਂ, ਆਤਮਿਕ ਰੂਪ ਵਿੱਚ ਵੀ।
ਹਰ ਰੋਜ਼ ਆਪਣੇ ਮਨ ਦਾ ਸ਼ੀਸ਼ਾ ਵੇਖੋ। ਅੱਜ ਮੈਂ ਕਿਸੇ ਨੂੰ ਦੁੱਖ ਤਾਂ ਨਹੀਂ ਦਿੱਤਾ? ਕਿਸੇ ਨੂੰ ਬੁਰਾ ਤਾਂ ਨਹੀਂ ਕਿਹਾ? ਕਿਸੇ ਦੇ ਦਿਲ ਨੂੰ ਚੋਟ ਤਾਂ ਨਹੀਂ ਪਹੁੰਚਾਈ? ਇਹ ਪ੍ਰਸ਼ਨ ਜਦੋਂ ਤੂੰ ਆਪਣੇ ਆਪ ਨਾਲ ਰੋਜ਼ ਕਰੇਂਗਾ, ਤਦ ਹੀ ਤੂੰ ਆਪਣੇ ਵਿਚਲੇ ਅਹੰਕਾਰ ਨੂੰ ਕਾਬੂ ਕਰ ਸਕੇਂਗਾ। ਬਹੁਤ ਵਾਰ ਅਸੀਂ ਦੂਜਿਆਂ ਨੂੰ ਮਾੜਾ ਇਸ ਲਈ ਕਹਿ ਦਿੰਦੇ ਹਾਂ ਕਿਉਂਕਿ ਅਸੀਂ ਆਪਣੇ ਆਪ ਨਾਲ ਅਸੰਤੁਸ਼ਟ ਹੁੰਦੇ ਹਾਂ। ਜਿਹੜਾ ਮਨ ਖੁਦ ਨਾਲ ਖੁਸ਼ ਨਹੀਂ, ਉਹ ਕਿਸੇ ਹੋਰ ਦੀ ਖੁਸ਼ੀ ਬਰਦਾਸ਼ਤ ਨਹੀਂ ਕਰ ਸਕਦਾ। ਪਰ ਜਦੋਂ ਤੂੰ ਆਪਣੇ ਆਪ ਨਾਲ ਪਿਆਰ ਕਰਨਾ ਸਿੱਖ ਲੈਂਦਾ ਹੈ, ਜਦੋਂ ਤੂੰ ਆਪਣੇ ਆਪ ਨੂੰ ਮਾਫ਼ ਕਰਨਾ ਸਿੱਖ ਲੈਂਦਾ ਹੈ, ਉਦੋਂ ਤੂੰ ਕਿਸੇ ਹੋਰ ਨੂੰ ਮਾੜਾ ਕਿਵੇਂ ਕਹਿ ਸਕਦਾ ਹੈ? ਉਦੋਂ ਤੇਰੇ ਅੰਦਰ ਸਿਰਫ ਦਇਆ, ਸਮਝਦਾਰੀ ਤੇ ਪਿਆਰ ਦੇ ਸ਼ਬਦ ਹੀ ਨਿਕਲਦੇ ਨੇ। ਇਸ ਧਰਤੀ ਤੇ ਹਰ ਇੱਕ ਜੀਵ ਕਿਸੇ ਨਾ ਕਿਸੇ ਸਬਕ ਨਾਲ ਆਇਆ ਹੈ। ਕੋਈ ਗਲਤੀ ਕਰਦਾ ਹੈ ਤਾਂ ਉਸ ਦੀ ਸਿੱਖਿਆ ਦਾ ਹਿੱਸਾ ਹੈ। ਅਸੀਂ ਕੌਣ ਹਾਂ ਜੋ ਕਿਸੇ ਦੀ ਰਾਹ ਚੱਲਣ ਦੇ ਤਰੀਕੇ ਤੇ ਉਂਗਲ ਚੁੱਕੀਏ? ਰੱਬ ਨੇ ਉਸ ਨੂੰ ਉਸ ਦੇ ਰਾਹ ਤੇ ਭੇਜਿਆ ਹੈ ਤੇ ਸਾਨੂੰ ਸਾਡੇ ਰਾਹ ਤੇ। ਅਸੀਂ ਆਪ ਆਪਣੇ ਰਾਹ ਤੇ ਕਿੰਨੇ ਸਾਫ਼ ਚੱਲ ਰਹੇ ਹਾਂ, ਇਹੀ ਸਾਡੀ ਜ਼ਿੰਮੇਵਾਰੀ ਹੈ। ਜਿਹੜਾ ਮਨ ਸਿਮਰਨ ਕਰਦਾ ਹੈ, ਉਹ ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਸਿਮਰਨ ਮਨ ਨੂੰ ਸਾਫ਼ ਕਰਦਾ ਹੈ। ਜਦੋਂ ਮਨ ਸਾਫ਼ ਹੁੰਦਾ ਹੈ, ਅੱਖਾਂ ਵਿੱਚ ਪਿਆਰ ਆ ਜਾਂਦਾ ਹੈ, ਜ਼ੁਬਾਨ ਤੇ ਮਿਠਾਸ ਆ ਜਾਂਦੀ ਹੈ। ਜਿਹੜੇ ਮਨ ਦੇ ਮੂੰਹੋਂ ਮਿੱਠੇ ਸ਼ਬਦ ਨਿਕਲਦੇ ਹਨ, ਉਹ ਜਿੱਥੇ ਵੀ ਜਾਂਦਾ ਹੈ, ਉੱਥੇ ਸੁੱਖ ਤੇ ਪ੍ਰੇਰਨਾ ਛੱਡ ਜਾਂਦਾ ਹੈ। ਇਸ ਲਈ ਕਹਿੰਦੇ ਹਨ, ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਦਿਲ ਵਿੱਚ ਝਾਕ ਕੇ ਵੇਖੋ ਕਿ ਤੁਸੀਂ ਖੁਦ ਉਸ ਗੱਲ ਤੋਂ ਆਜ਼ਾਦ ਹੋ ਜਾਂ ਨਹੀਂ, ਤਾਂ ਚੁੱਪ ਰਹਿਣਾ ਹੀ ਸਹੀ ਹੈ, ਕਿਉਂਕਿ ਚੁੱਪੀ ਕਈ ਵਾਰ ਬੋਲਣ ਨਾਲੋਂ ਵੱਡੀ ਸਿਆਣਪ ਹੁੰਦੀ ਹੈ। ਜਿਹੜਾ ਮਨੁੱਖ ਆਪਣੀ ਜ਼ੁਬਾਨ ਨੂੰ ਕਾਬੂ ਵਿੱਚ ਰੱਖਦਾ ਹੈ, ਉਹ ਆਪਣੀ ਜ਼ਿੰਦਗੀ ਨੂੰ ਕਾਬੂ ਵਿੱਚ ਰੱਖਦਾ ਹੈ। ਜਦੋਂ ਤੂੰ ਕਿਸੇ ਨੂੰ ਮਾੜਾ ਕਹਿੰਦਾ ਹੈ, ਉਹ ਸ਼ਬਦ ਹਵਾ ਵਿੱਚ ਗਾਇਬ ਨਹੀਂ ਹੋ ਜਾਂਦੇ, ਉਹ ਤੇਰੇ ਆਪਣੇ ਆਲੇ ਦੁਆਲੇ ਹੀ ਊਰਜਾ ਵਜੋਂ ਫਿਰਦੇ ਨੇ। ਜਿਹੜਾ ਤੂੰ ਕਿਸੇ ਲਈ ਸੋਚਦਾ ਹੈ, ਉਹੀ ਤਰੰਗਾਂ ਤੇਰੇ ਜੀਵਨ ਵਿੱਚ ਵਾਪਸ ਆਉਂਦੀਆਂ ਨੇ। ਜੇ ਤੂੰ ਕਿਸੇ ਨੂੰ ਮਾੜਾ ਕਹੇਂਗਾ, ਮਾੜਾ ਤੇਰੇ ਨਾਲ ਵੀ ਹੋਵੇਗਾ। ਜੇ ਤੂੰ ਚੰਗਾ ਸੋਚੇਂਗਾ, ਚੰਗਾ ਤੇਰੇ ਅੰਦਰ ਹੀ ਹੋਵੇਗਾ, ਤੇਰੇ ਨਾਲ ਵੀ ਚੰਗਾ ਹੀ ਹੋਵੇਗਾ। ਇਸ ਕਰਕੇ ਜਦੋਂ ਵੀ ਕਿਸੇ ਬਾਰੇ ਕੁਝ ਕਹਿਣ ਦਾ ਮਨ ਹੋਵੇ, ਥੋੜ੍ਹਾ ਰੁਕ ਕੇ ਸੋਚੋ ਕਿ ਮੇਰੇ ਸ਼ਬਦ ਕਿਸੇ ਨੂੰ ਦੁੱਖ ਤਾਂ ਨਹੀਂ ਦੇਣਗੇ? ਜੇ ਹਾਂ, ਤਾਂ ਉਹ ਬੋਲ ਆਪਣੇ ਅੰਦਰ ਹੀ ਰੱਖੋ।
ਕਿਉਂਕਿ ਜਿਹੜਾ ਮਨੁੱਖ ਕਿਸੇ ਨੂੰ ਚੁੱਪੀ ਨਾਲ ਮਾਫ ਕਰਦਾ ਹੈ, ਉਸ ਦਾ ਦਰਜਾ ਰੱਬ ਦੇ ਨੇੜੇ ਹੋ ਜਾਂਦਾ ਹੈ। ਇੱਕ ਦਿਨ ਜਦੋਂ ਅਸੀਂ ਸਭ ਰੱਬ ਦੇ ਦਰਬਾਰ ਵਿੱਚ ਜਾਵਾਂਗੇ, ਰੱਬ ਸਾਡੇ ਸ਼ਬਦਾਂ ਦਾ ਹਿਸਾਬ ਵੀ ਲਵੇਗਾ। ਉਹ ਪੁੱਛੇਗਾ, ਤੂੰ ਕਿਸ ਨੂੰ ਪਿਆਰ ਦਿੱਤਾ, ਕਿਸ ਨੂੰ ਦੁੱਖ ਦਿੱਤਾ? ਤੇਰੀ ਜ਼ੁਬਾਨ ਨਾਲ ਕਿੰਨੇ ਮਨੁੱਖਾਂ ਨੂੰ ਰੌਸ਼ਨੀ ਮਿਲੀ ਤੇ ਕਿੰਨੇ ਅੰਧਕਾਰ ਵਿੱਚ ਡੁੱਬ ਗਏ। ਇਹੀ ਉਹ ਸਮਾਂ ਹੋਵੇਗਾ ਜਿੱਥੇ ਸਾਨੂੰ ਸਮਝ ਆਵੇਗੀ ਕਿ ਸੱਚਾ ਧਰਮ ਕਿਸੇ ਨੂੰ ਮਾੜਾ ਕਹਿਣਾ ਨਹੀਂ, ਬਲਕਿ ਚੁੱਪ ਰਹਿ ਕੇ ਆਪਣੇ ਆਪ ਨੂੰ ਸਾਫ਼ ਕਰਨਾ ਹੈ। ਸਾਡੀ ਜ਼ਿੰਦਗੀ ਦੀ ਖੂਬਸੂਰਤੀ ਇੱਥੇ ਹੈ ਕਿ ਅਸੀਂ ਹਰ ਰੋਜ਼ ਆਪਣੇ ਆਪ ਨੂੰ ਬਿਹਤਰ ਬਣਾ ਸਕਦੇ ਹਾਂ। ਜੇ ਅਸੀਂ ਕਿਸੇ ਨੂੰ ਮਾੜਾ ਕਹਿ ਦਿੱਤਾ, ਕੱਲ੍ਹ ਉਸ ਤੋਂ ਸਿੱਖ ਕੇ ਬਿਹਤਰ ਬੋਲ ਸਕਦੇ ਹਾਂ। ਜਿਹੜਾ ਮਨੁੱਖ ਆਪਣੀ ਗਲਤੀ ਮੰਨ ਲੈਂਦਾ ਹੈ, ਉਹ ਸਭ ਤੋਂ ਵੱਡਾ ਹੈ, ਕਿਉਂਕਿ ਨਿਮਰਤਾ ਹੀ ਰੱਬ ਦਾ ਰੂਪ ਹੈ। ਇਸ ਲਈ ਜੀਵਨ ਦਾ ਸੁਨੇਹਾ ਸਾਦਾ ਹੈ: ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਆਪ ਨੂੰ ਦੇਖੋ। ਜੇ ਤੂੰ ਆਪਣੇ ਆਪ ਨੂੰ ਵੇਖ ਕੇ ਵੀ ਕਿਸੇ ਬਾਰੇ ਕੁਝ ਕਹਿਣਾ ਚਾਹੁੰਦਾ ਹੈ, ਤਾਂ ਪਿਆਰ ਨਾਲ ਕਹਿ। ਬੋਲ ਉਹ ਜਿਹੜੇ ਕਿਸੇ ਦੇ ਦਿਲ ਨੂੰ ਰੌਸ਼ਨੀ ਦੇਣ, ਨਾ ਕਿ ਚੋਟ ਪਹੁੰਚਾਉਣ। ਰੱਬ ਦੇ ਦਰਬਾਰ ਵਿੱਚ ਹਰ ਰੂਹ ਇੱਕੋ ਜਿਹੀ ਹੈ, ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ। ਜਿਹੜਾ ਇਹ ਸਮਝ ਲੈਂਦਾ ਹੈ, ਉਹ ਕਿਸੇ ਨੂੰ ਮਾੜਾ ਕਹਿਣ ਦੀ ਲੋੜ ਮਹਿਸੂਸ ਹੀ ਨਹੀਂ ਕਰਦਾ। ਉਸ ਲਈ ਹਰ ਜੀਵ ਰੱਬ ਦਾ ਅੰਸ਼ ਹੈ ਤੇ ਜਿਹੜਾ ਹਰ ਰੂਹ ਵਿੱਚ ਰੱਬ ਵੇਖਦਾ ਹੈ, ਉਹ ਸੱਚਾ ਗਿਆਨੀ ਹੈ, ਸੱਚਾ ਸਾਧਕ ਹੈ ਤੇ ਇੱਕ ਸੱਚਾ ਇਨਸਾਨ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ।